ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੁਰਦੁਆਰਾ ਸਾਹਿਬ, ਸੈਨ ਹੋਜ਼ੇ, ਕੈਲੀਫੋਰਨੀਆ। ਅੱਜ ਅਸੀਂ ਇੱਥੇ ਕਿਸੇ ਖਾਸ ਮਕਸਦ ਲਈ ਪਹੁੰਚੇ ਸੀ। ਪਿਛਲੇ ਦਿਨੀਂ, ਪਿਛਲੇ ਇੱਕ ਦੋ ਦਿਨਾਂ ਤੋਂ ਇੱਕ ਪੋਸਟਰ ਛਾਪ ਕੇ ਵੰਡਿਆ ਜਾ ਰਿਹਾ ਸੀਗਾ ਅਨਮੋਲ ਕਵਾਤਰਾ ਨਾਂ ਦੇ ਇੱਕ ਚੈਰਿਟੀ ਚਲਾਉਣ ਵਾਲੇ ਨੌਜਵਾਨ ਵੱਲੋਂ। ਤੇ ਉਹਨੇ ਲਿਖਿਆ ਸੀਗਾ ਕਿ ਮੈਂ 6 ਵਜੇ ਤੋਂ ਲੈ ਕੇ ਕੁਛ 2 ਕੁ ਘੰਟੇ ਲਈ ਮੈਨੂੰ ਲੱਗਦਾ ਕਿ ਇੱਥੇ ਸੰਗਤ ਦਰਸ਼ਨ ਕਰਨ ਆਉਣਾ ਹੈ। ਤੇ ਹੁਣ ਗੱਲ ਇਹ ਹੈਗੀ ਆ ਕਿ ਉਹਨੇ ਸੰਗਤ ਦਰਸ਼ਨ ਕਰਨ ਆਉਣਾ ਸੀ ਕਿ ਸੰਗਤ ਨੂੰ ਦਰਸ਼ਨ ਦੇਣ ਆਉਣਾ ਸੀ? ਜੇ ਸੰਗਤ ਦੇ ਦਰਸ਼ਨ ਕਰਨ ਆਉਣਾ ਸੀ ਤਾਂ ਪੋਸਟਰ ਬਣਾ ਕੇ ਪਾਉਣ ਦੀ ਕੋਈ ਲੋੜ ਨਹੀਂ ਸੀ। ਅਸਲ ਦੇ ਵਿੱਚ ਅਨਮੋਲ ਕਵਾਤਰਾ, ਤੂੰ ਗੁਰਦੁਆਰਾ ਸਾਹਿਬ ਆ ਕੇ ਇੱਕ ਰੈਫਰੈਂਸ ਮਟੀਰੀਅਲ ਤਿਆਰ ਕਰਨਾ ਚਾਹੁੰਦਾ ਸੀ ਕਿ ਮੈਂ ਕਹਾਂ ਕਿ ਮੈਂ ਉੱਥੇ ਗਿਆ, ਉੱਥੇ ਮੈਨੂੰ ਸਿੱਖ ਮਿਲੇ। ਪਰ ਜੇ ਤੂੰ ਨੇਕ ਨੀਅਤ ਨਾਲ ਆਉਣਾ ਸੀ, ਮੱਥਾ ਟੇਕਣ ਆਉਣਾ ਸੀ ਜਾਂ ਹੁਣ ਵੀ ਆਉਣਾ, ਤਾਂ ਤੈਨੂੰ ਕਿਸੇ ਨੇ ਨਹੀਂ ਸੀ ਰੋਕਣਾ। ਪਰ ਤੂੰ ਇਹਨੂੰ ਇੱਕ ਸਟੰਟ ਬਣਾ ਕੇ ਪੇਸ਼ ਕਰਨਾ ਚਾਹੁੰਦਾ ਸੀ। ਤੈਂ ਇਹ ਗੱਲ ਕਹੀ ਕਿ ਮੀਟ ਐਂਡ ਗ੍ਰੀਟ ਇਵੈਂਟ, ਗੁਰਦੁਆਰੇ ਕਦੇ ਮੀਟ ਐਂਡ ਗ੍ਰੀਟ ਇਵੈਂਟਸ ਲਈ ਨਹੀਂ ਹੁੰਦੇ ਗੇ। ਗੁਰਦੁਆਰੇ ਨਾਮ ਬਾਣੀ ਸੁਣਨ ਲਈ, ਪੜ੍ਹਨ ਲਈ, ਲੰਗਰ ਛਕਣ ਲਈ ਜਾਂ ਧਾਰਮਿਕ ਲੋੜਾਂ ਦੀ ਪ੍ਰਾਪਤੀ ਲਈ ਹੁੰਦੇ ਆ। ਜੇ ਤੂੰ ਮੀਟ ਐਂਡ ਗ੍ਰੀਟ ਕਰਨਾ ਸੀ ਤਾਂ ਤੂੰ ਕਿਤੇ ਆਪਦਾ ਹੋਟਲ ਲੈਂਦਾ ਤੇ ਨਾਲੇ ਉੱਥੇ ਖੜ੍ਹ ਕੇ ਕਰਦਾ, ਨਾਲੇ ਤੈਨੂੰ ਪਤਾ ਲੱਗਦਾ ਕਿ ਉਸ ਮੀਟ ਐਂਡ ਗ੍ਰੀਟ ਤੇ ਤੈਨੂੰ ਕੌਣ ਮਿਲਣ ਆਉਂਦਾ ਹੈ। ਜਿੱਥੋਂ ਤੱਕ ਗੱਲ ਇਹ ਆ ਕਿ ਤੇਰਾ ਵਿਰੋਧ ਆ ਜਿਹੜਾ, ਉਹ ਇਸ ਕਰਕੇ ਨਹੀਂ ਹੈ ਕਿ ਤੂੰ ਇੱਕ ਹਿੰਦੂਆਂ ਦਾ ਮੁੰਡਾ ਹੈ ਜਾਂ ਤੂੰ ਕੋਈ ਚੈਰਿਟੀ ਚਲਾਉਣਾ ਹੈ। ਸਾਡਾ ਕੋਈ ਵਿਰੋਧ ਨਹੀਂ ਇਸ ਨਾਲ। ਤੂੰ ਮਹਿੰਗੇ ਕੱਪੜੇ ਪਾ, ਤੂੰ ਚਾਰਟਰ ਜਹਾਜ਼ ਤੇ ਆ, ਤੂੰ ਵੱਡੀਆਂ ਗੇਮਾਂ ਦੇਖ, we don't care, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਡੀ ਪ੍ਰੋਬਲਮ ਤੇਰੇ ਨਾਲ ਇਹ ਆ ਕਿ ਤੂੰ ਚੈਰਿਟੀ ਚਲਾਉਣਾ ਹੈ, ਤੂੰ ਕਹਿੰਦਾ ਕਿ ਮੈਂ ਮਨੁੱਖਤਾ ਦੀ ਸੇਵਾ ਲਈ ਜਾਂ ਮੈਂ ਹਿਊਮੈਨੀਟੇਰੀਅਨ ਗਰਾਊਂਡ ਤੇ ਚੈਰਿਟੀ ਚਲਾਉਣਾ ਹੈ, ਪਰ ਤੇਰੇ ਕੰਮ ਆ ਜਿਹੜੇ, ਉਹ ਵਰਕ ਐਥਿਕਸ ਆ ਜਿਹੜੇ, ਉਹ ਦੱਸਦੇ ਆ ਕਿ ਤੂੰ ਚੈਰਿਟੀ ਦੇ ਇਲਾਵਾ ਇੱਕ ਕਲਟ ਖੜ੍ਹਾ ਕਰ ਰਿਹਾ ਹੈ। ਉਹ ਕਲਟ ਤੂੰ ਆਪਦੀਆਂ ਪੌਡਕਾਸਟਾਂ ਤੇ ਸਿੱਖ ਵਿਰੋਧੀ ਚਿਹਰੇ ਉਹਨਾਂ ਨੂੰ ਲਿਆ ਕੇ, ਉਸ ਤਰ੍ਹਾਂ ਦੇ ਕੁਐਸਚਨ ਪੁੱਛ ਕੇ ਤੂੰ ਉਹਨਾਂ ਦੇ ਮੂੰਹ ਤੋਂ ਸਿੱਖ ਵਿਰੋਧੀ ਗੱਲਾਂ ਕਹਾਉਣਾ ਹੈ। ਤੂੰ ਇੱਕ ਚੈਰਿਟੀ ਚਲਾਉਣਾ ਹੈ ਤਾਂ ਮੈਨੂੰ ਇੱਕ ਗੱਲ ਦੱਸ ਕਿ ਕਦੇ ਰੈੱਡ ਕਰਾਸ ਨੇ ਜਾਂ ਰੈੱਡ ਕਰਾਸ ਦੇ CEO ਨੇ, ਜਿਹੜੀ ਪੂਰੀ ਦੁਨੀਆ ਦੇ ਵਾਰ ਜ਼ੋਨ 'ਚ ਵੀ ਜਾਂਦੀ ਆ, ਨੈਚੁਰਲ ਡਿਜ਼ਾਸਟਰ 'ਚ ਵੀ ਜਾਂਦੀ ਆ, ਕਦੇ ਰੈੱਡ ਕਰਾਸ ਦੇ CEO ਨੇ ਕਦੇ ਕਿਹਾ ਇਹ ਲੜਾਈ ਦੇ ਮੈਦਾਨ 'ਚ ਕਿ ਬੰਬ ਸਿੱਟਣ ਵਾਲੇ ਸਹੀ ਆ ਜਾਂ ਬੰਬ ਜਿਨ੍ਹਾਂ ਤੇ ਡਿੱਗਦੇ ਆ ਉਹ ਸਹੀ ਆ? ਕਦੇ ਉਹਨੇ ਕੋਈ ਪੋਲੀਟੀਕਲ ਸਟੇਟਮੈਂਟ ਦਿੱਤੀ ਆ? ਫਿਰ ਜੇ ਨਹੀਂ ਦਿੱਤੀ ਤੇ ਜੇ ਤੂੰ ਚੈਰਿਟੀ ਚਲਾਉਣਾ, ਫਿਰ ਤੇਰੇ ਕੋਲੇ ਕੀ ਹੱਕ ਆ ਤੂੰ ਇਹ ਗੱਲ ਕਵੇਂ ਕਿ ਅਸੀਂ ਦੇਸ਼ ਟੁੱਟਣ ਨਹੀਂ ਦੇਵਾਂਗੇ, ਇੱਕ ਸਰਵੇ ਕਰਾ ਲਓ? ਤੈਨੂੰ ਲੱਗਦਾ ਹੈ ਸਰਵੇ ਤੇਰੀ ਫੇਸਬੁੱਕ ਪੇਜ ਤੇ ਕਰਾਈਏ ਜਾਂ ਤੇਰੀ ਪੌਡਕਾਸਟ ਤੇ ਕਰਾਈਏ? ਜਿਹੜਾ ਸਰਵੇ ਹੋ ਰਿਹਾ, ਪੂਰੀ ਦੁਨੀਆ ਦੇ ਵਿੱਚ ਲੱਖਾਂ ਬੰਦਾ ਜਿਹੜਾ ਵੋਟਾਂ ਪਾ ਰਿਹਾ ਹੈ ਰੈਫਰੈਂਡਮ ਦੀਆਂ, ਹਿੰਦੁਸਤਾਨ ਨਾਲੋਂ ਸਿਸੀਡ ਕਰਨ ਦੀਆਂ, ਅੱਡ ਹੋਣ ਦੀਆਂ, ਕੀ ਉਹ ਗਲਤ ਆ? ਤੂੰ ਮਤਲਬ ਕਿਹੜੇ ਕਿਹੜੇ ਸਰਵੇ ਦੀ ਗੱਲ ਕਰਦਾ? ਤੇਰੇ ਕੋਲੇ ਕੀ ਹੱਕ ਆ? ਕੌਣ ਆ ਤੂੰ? ਕਿਸ ਹੈਸੀਅਤ ਦੇ ਵਿੱਚ ਤੂੰ ਕਹਿਣਾ ਹੈ? ਹਾਂ, ਤੈਨੂੰ ਅਸੀਂ ਓਪਨ ਸੱਦਾ ਦਿੰਨੇ ਆ ਕਿ ਜਿਸ ਜਗ੍ਹਾ ਦੇ ਉੱਤੇ ਤੂੰ ਕੰਫਰਟੇਬਲ ਸਮਝਦਾ ਹੈ, ਉਸ ਜਗ੍ਹਾ ਦੇ ਉੱਤੇ ਆ ਕੇ ਸਾਨੂੰ ਦੱਸ ਦੇ, ਅਸੀਂ ਆਵਾਂਗੇ, ਤੂੰ ਆ ਜਾ, ਉੱਥੇ ਸਵਾਲ ਜਵਾਬ ਕਰ ਪਬਲਿਕ ਦੇ ਵਿੱਚ। ਜੇ ਪਬਲਿਕ ਦੇ ਸਾਹਮਣੇ ਤੂੰ ਆਪਦੇ ਆਪ ਨੂੰ ਇਹ ਸਾਬਤ ਕਰ ਜੇ ਕਿ ਤੂੰ ਬਾਇਸ ਨਹੀਂ, ਤੂੰ ਕੋਈ ਵੀ ਫਰਾਡੂਲੈਂਟ ਐਕਟੀਵਿਟੀ ਨਹੀਂ ਕਰਦਾ ਚੈਰਿਟੀ ਦੇ ਨਾਂ ਤੇ, ਤੂੰ ਸਿੱਖ ਮਸਲਿਆਂ ਦੇ ਵਿੱਚ ਬਿਨਾਂ ਮਤਲਬ ਤੋਂ ਟੰਗ ਨਹੀਂ ਅੜਾਉਂਦਾ, ਤੂੰ ਸਾਨੂੰ ਅਨਵਾਂਟਡ ਸੁਝਾਅ ਨਹੀਂ ਦਿੰਦਾ, ਇਹ ਸਾਰੀਆਂ ਗੱਲਾਂ ਜੇ ਤੂੰ ਜਵਾਬ ਦੇ ਦੇਂਗਾ ਤਾਂ you are free to go anywhere, otherwise you have to face us. ਤੈਨੂੰ ਅਸੀਂ ਇਹ ਨਹੀਂ ਗੱਲ, ਜੇ ਤੂੰ ਪੰਜਾਬ ਦੇ ਵਿੱਚ ਬੈਠ ਕੇ ਸਰਕਾਰਾਂ ਦੇ ਜ਼ੋਰ ਦੇ ਉੱਤੇ ਜੇ ਤੁਸੀਂ ਭੌਂਕਣਾ ਜਾਣਦੇ ਆ ਨਾ, ਅਮਰੀਕਾ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ। ਅਮਰੀਕਾ ਫ੍ਰੀ ਨੇਸ਼ਨ ਆ, ਤੂੰ ਵੀ ਫ੍ਰੀ ਹੈ, ਇੱਥੇ ਆ ਕੇ ਬੋਲ ਸਕਦਾ ਹੈ, ਪਰ ਉਸ ਤਰੀਕੇ ਨਾਲ ਨਹੀਂ ਜਿਵੇਂ ਤੂੰ ਪੰਜਾਬ ਦੇ ਵਿੱਚ ਚਾਹੁੰਦਾ ਹੈ, ਜਾਂ ਜਿਸ ਤਰੀਕੇ ਦੇ ਨਾਲ ਤੂੰ ਵਿਚਰਨਾ ਚਾਹੁੰਦਾ, ਉਸ ਤਰੀਕੇ ਨਾਲ ਤੂੰ ਨਹੀਂ ਵਿਚਰ ਸਕਦਾ। ਤੈਨੂੰ ਫੇਰ ਦੁਬਾਰਾ ਇਹ ਅਪੀਲ ਆ ਬਈ ਦੱਸ ਕੇ ਸਾਡੇ ਨਾਲ ਜਿੱਥੇ ਮਰਜ਼ੀ ਗੱਲ ਕਰ ਲੈ, ਅਦਰਵਾਈਜ਼ ਕੈਲੀਫੋਰਨੀਆ ਦੇ ਵਿੱਚ ਜਿੱਥੇ ਵੀ ਤੂੰ ਕੋਈ ਇਵੈਂਟ ਕਰਨਾ ਹੈ, ਜਾਂ ਤਾਂ ਤੂੰ ਦੱਸ ਦੀਂ, ਨਹੀਂ ਫਿਰ ਜੇ ਸਾਨੂੰ ਪਤਾ ਲੱਗ ਗਿਆ ਤਾਂ ਆਪਾਂ ਸਾਰੇ ਉੱਥੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।